ਆਓ ਸੰਗਤ ਜੀ, ਲਗਵਾਈਏ ਆਪਾਂ ਵੀ ਹਾਜ਼ਰੀਆਂ ਨਾਲ ਨਾਲ ਸੰਗਤਾਂ ਦੇ। ਲਓ ਜੀ, ਇਹ ਵੀ ਉਡੀਕ ਕਰਦਾ ਇੱਥੇ ਜਦ ਘੱਗਰ ਆਉਂਦੀ ਹੈ। 3 ਤਰੀਕ ਆ। ਛੋਟੇ ਛੋਟੇ ਬੱਚੇ ਵੀ ਇੱਥੇ ਖੜ੍ਹੇ ਨੇ ਹੱਥ ਜੋੜ ਕੇ। ਸਾਰੀਆਂ ਸੰਗਤਾਂ ਅੰਮ੍ਰਿਤ ਵੇਲੇ ਦੀ, ਜਿਸ ਕਿਸੇ ਨੂੰ ਘਰੇ ਵੀ ਨਹੀਂ ਉੱਠਿਆ ਜਾਂਦਾ ਸੰਗਤ ਜੀ, ਐਸੀ ਕਿਰਪਾ ਹੋ ਜਾਂਦੀ ਹੈ ਹਜੂਰ ਸਾਹਿਬ ਇਸ ਪਾਵਨ ਧਰਤੀ ਤੇ ਆਣ ਕੇ। ਸੰਗਤਾਂ ਇੱਥੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਨੇ ਤੇ ਬਾਬਾ ਜੀ ਨਾਮ ਜਪਾਉਂਦੇ ਨੇ। ਆਓ ਸੰਗਤ ਜੀ, ਕਿ ਦਿਨ ਦੀ ਸ਼ੁਰੂਆਤ ਕਰਦੇ ਹੋਏ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਕਿਸੇ ਦੇ ਮੋਬਾਈਲ ਤੱਕ ਪਹੁੰਚੇ, ਤਾਂ ਜੋ ਤੁਹਾਡੇ ਸ਼ੇਅਰ ਕਰਨ ਕਰਕੇ ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਕਰੋ ਸ਼ੇਅਰ ਸੰਗਤ ਜੀ ਵੀਡੀਓ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਇੱਕ ਸ਼ੁਰੂਆਤ ਹੀ ਦਿਨ ਦੀ, 3 ਤਰੀਕ ਅੱਜ।